ਕੋ ਕਰਨ ਗਏ ਸੀ ਤੇ ਅੱਛਾ ਕੌਣ ਕੌਣ ਸੀ ਮੈਂ ਤੇ ਮੇਰਾ ਹਸਬੰਦ ਅੱਛਾ ਦੋ ਮੁੰਡੇ ਤੇਜੀ ਨਾਲ ਇਹ ਤਾਂ ਸਾਰ ਕਰਕੇ ਪਾਜੀ ਕਿ ਕੀ ਵਜਰਾਂ ਦੇ ਬੱਚੇ ਕੀ ਲੱਗ ਰਹੀ ਹੈ ਕਿਉਂ ਕਿ ਕਿਉਂ ਟਲਾਈ ਕੋਲੀ ਪਤਾ ਨਹੀਂ ਜੈਸੇ ਜਾਣਦੇ ਨੇ ਹਾਂ ਤੁਸੀਂ ਸੈਰ ਕਰਨ ਜਾ ਰਹੇ ਸੀ ਬੇਟੇ ਹਾਂਜੀ ਤੁਹਾਡਾ ਨਾਮ ਕੀ ਹੈ ਤੁਹਾਡਾ ਜੀ ਹਰਜਿੰਦਰ ਟੋਰੇ ਜੀ ਕਿਹੜਾ ਪਿੰਡ ਹੈ ਭਗਤਾਪਾਈ ਕਾ ਜੀ ਕੀ ਗੱਲ ਹੋ ਗਈ ਜੀ ਬੇਟਾ ਨਾ ਉੱਥੇ ਕੇ ਸੈਲ ਕਰਨ ਗਏ ਸੀ ਦੋਨੇ ਜਣੇ ਤੇ ਦਾਣਾ ਮੰਡੀ ਤੇ ਕਹਿੰਦੇ ਵੀ ਸਾਨੂੰ ਤਾਂ ਘਰ ਉੱਥੇ ਸੁਨੇਹ ਮਿਲਿਆ ਵੀ ਤੁਹਾਡੇ ਐਕਸੀਡੈਂਟ ਹੋ ਗਿਆ ਬੱਚਿਆਂ ਦਾ ਜਦੋਂ ਅਸੀਂ ਕੋਲੇ ਆ ਕੇ ਦੇ ਡਾਕਟਰ ਤੇ ਲਗਾਇਓ ਕਹਿੰਦੇ ਜੀ ਗੋਲੀ ਦਾ ਨਿਸ਼ਾਨਾ ਬੱਚਿਆਂ ਦੇ ਵੀ ਕੋਈ ਗੋਲੀ ਲੱਗਿਆ ਕਹਿੰਦੇ ਵੀ ਦੋ ਜਾਨੇ ਸੀ ਸਪਲੈਂਡਰ ਮੋਟਰਸਾਈਕਲ ਸੀ ਤੇ ਕਹਿੰਦੇ ਵੀ ਸਾਡੇ ਕੋਲ ਦੀ ਨੰਗਾ ਸੀ ਵੀ ਕਹਿੰਦਾ ਮੈਂ ਬੇਟੀ ਝੋਲ ਚ ਗਿਆ ਅੱਛਾ ਲੇਡੀਜ਼ ਕੌਣ ਲੱਗਦੇ ਤੁਹਾਨੂੰ ਕਿੰਨੇ ਇਹਨਾਂ ਦਾ ਗੋਲੀ ਲੱਗੀ ਹੈ ਇਹ ਇਹ ਮੇਰੀ ਨੂੰਹਾਂ ਜੀ ਇਹ ਉਹਦੇ ਵੀ ਕਿਸੇ ਦੇ ਨੱਕੇ ਨਹੀਂ ਜੀ ਇਹ ਤੇ ਇਕੱਲੇ ਤਾਂ ਲੱਗੀ ਹੈਗੀ ਇਹ ਭੱਜੇ ਜਾਂਦੇ ਸੀ ਭਜਦੇ ਸੀ ਇਹ ਮੂਰੇ ਸੀਗੀ ਕਹਰੇ ਕਿੰਨੀ ਹੈ ਗੋਲੀ ਪਾਹ ਜੇ ਤਾਂ ਪਤਾ ਨਹੀਂ ਦੀਏ ਹਣਾ ਪਤਾ ਲੱਗ ਗਿਆ ਪਾਟ ਚਾਹੀ ਪਾਟ ਚ ਅੱਛਾ ਕਿੰਨੇ ਕੁ ਵਜੇ ਦਾ ਟਾਈਮ ਸੀ ਜੀ ਕੋਈ ਕੋ ਮੈਂ ਜੀ 7 ਕ ਦਾ ਹੋਊਗਾ ਜੀ ਕਿਸੇ ਨਾਲ ਕੋਈ ਦਾਗ ਡਾਟ ਨਹੀਂ ਨਹੀਂ ਜੀ ਸਾਡੇ ਕਿਸੇ ਨੇ ਕੋਈ ਲਗ ਡਾਟ ਨਹੀਂ ਗਾ ਕੋਈ ਉਹਨਾਂ ਦੀ ਪਛਾਣ ਹੋਈ ਬੰਦਿਆਂ ਦੀ ਨਹੀਂ ਜੀ ਕੋਈ ਪਛਾਣ ਨਹੀਂ ਹੋਈ ਬੇਟਾ ਇਹਦੇ ਝੋਲ ਤੇ ਗੇ ਬੇਟੀ ਤੇ ਚੱਕਣ ਲੱਗ ਗਿਆ ਤੇ ਮੜ ਕੇ ਕੋਈ ਪਛਾਣ ਨਹੀਂ ਹੋਇਆ ਬਾਕੀ ਬਾਤ ਬਾਤ ਦੀ ਦੋ ਜਾਨੇ ਦੱਸ ਦਿਆ ਜੀ ਬਾਕੀ ਅਸੀਂ ਕਿਹੜੇ ਕੋਲੇ ਸੀ ਉੱਥੇ ਕੋਈ ਆਏ ਮੈਂ ਕਿ ਮੂਟ ਰੇ ਸੀ ਕਦੋਂ ਨਹੀਂ ਇਹ ਕਹਿੰਦੇ ਕਾਲੇ ਕੱਪੜੇ ਪਾਏ ਹੋਏ ਸੀ ਉਹਨਾਂ ਦੇ ਕੱਢੇ ਅਸੀਂ ਤਾਂ ਕਰੇ ਸੀ ਜਿਸਾਂ ਤਾਂ ਕਰੇ ਸੀ ਨਹੀਂ ਲੱਗਾ ਵੀ ਤੁਹਾਡੇ ਬੱਚਿਆਂ ਦਾ ਐਕਸੀਡੈਂਟ ਹੋ ਗਿਆ ਜਦੋਂ ਅਸੀਂ ਗਾ ਸਪੀਟਰ ਤੇ ਪਹੁੰਚੇ ਤੇ ਉਹ ਕਹਿੰਦੇ ਵੀ ਤੁਹਾਡੇ ਬੱਚਿਆਂ ਤਾਂ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਹੋ ਗਿਆ ਜੇ ਸਰ ਪਹਿਲਾਂ ਬਲਵੀਰ ਦੇ ਹਸਪਤਾਲ ਚ ਲੱਗ ਗਏ ਸੀ ਜੀ ਅਸੀਂ ਪ੍ਰਾਈਵੇਟ ਮੜ ਕੇ ਅਸੀਂ ਸਰਕਾਰੀ ਚ ਲੱਗ ਗਏ ਫੇਰ ਸਾਨੂੰ ਪਤਾ ਲੱਗਾ ਜੀ ਫੇਰ ਨਾਲ ਦੇ ਨਾਲ ਇੱਥੇ ਲੈ ਆ ਵੀ ਤੁਸੀਂ ਕਿਹਨਾਂ ਤੋਂ ਦਾ ਅਸੀ ਸਿੰਘ ਕੀ ਹੋਇਆ ਕੀ ਸੀਗਾ ਕਿਵੇਂ ਵਾਰਦਾਤ ਹੋਈ ਹੈ ਕੌਣ ਕੌਣ ਸੀਗੇ ਔਰ ਕਹਾਣੀ ਕੀ ਇਸਰ ਅਸੀਂ ਮੈਂ ਤੇ ਮੇਰੀ ਵਾਈਫ ਪੈਦਲ ਜਾ ਰਹੇ ਸੀਗੇ ਉੱਥੇ ਸਾਡੇ ਦਾਣਾ ਮੰਡੀ ਆ ਉੱਥੇ ਹੀ ਸੈਰ ਕਰਨ ਗਏ ਸੀ ਤੇ ਉਹ ਬੈਕ ਸਾਈਡ ਤੋਂ ਇੱਕ ਸਪਲੈਂਡਰ ਮੋਟਰਸਾਈਕਲ ਲੰਘਾਈ ਉਹਦੇ ਵਿੱਚ ਇੱਕ ਨੋ ਦੋ ਮੁੰਡੇ ਸੀਗੇ ਬੈਠੇ ਉਹਦਾ ਆਪਾਂ ਨੂੰ ਕੋਈ ਇਜੈਕਟ ਨਹੀਂ ਪਤਾ ਵੀ ਕੌਣ ਸੀ ਆਪਾਂ ਜਾਣਦੇ ਨਹੀਂ ਕਿ ਆਪਾਂ ਹੁਣ ਦੋ ਕੁਲ ਜਾਂਦਾ ਬੰਦਾ ਆਪਾਂ ਨੂੰ ਕੀ ਪਤਾ ਲੱਗਦਾ ਕਿਸੇ ਦਾ ਉਹ ਇਹਦੇ ਗੋਲੀ ਮਾਰੀ ਬੰਨੇ ਸੀ ਕਿਵੇਂ ਸੀ ਜਿਹੜਾ ਹੀ ਮਗਰ ਬੈਠਾ ਸੀ ਉਹ ਤਾਂ ਲੈਤੀ ਸੀ ਲੋਈ ਤੇ ਜਿਹੜਾ ਚਲਾਉਂਦਾ ਸੀ ਮੋਟਰਸਾਈਕਲ ਉਹਦੇ ਕੋਟ ਪਾਇਆ ਮੈਨਾਂ ਕਦਾ ਧਿਆਨ ਦਿੱਤਾ ਹੀ ਨੰਬਰ ਅਪਡੇਟ ਹੈ ਨਹੀਂ ਸੀ ਮੋਟਰਸਾਈਕਲ ਸੜੀਂ 1.5 ਮਿੰਟ ਨਹੀਂ ਲੰਮਰ ਜੀ ਲੰਮੇ ਜੀ ਕੀ ਕਾਰਨ ਕੀ ਹੈ ਕਿ ਤੇ ਲੰਮਰ ਦਾ ਲਾਈਨ ਤੋਂ ਨਹੀਂ ਕੰਮ ਨਹੀਂ ਨਹੀਂ ਉਹਦੇ ਘਰ ਵਾਲੇ ਹੈ ਨਹੀਂ ਇਦਾਂ ਦੀ। ਉਹ ਮੈਨੂੰ ਅੱਜ ਹੀ ਕਾਲ ਹੋ ਕੇ ਆਈ ਆ ਉਹ ਕਹਿੰਦੇ ਸੀ ਆਵਾਂਗੇ ਵੀ ਇਹਦਾ ਪਤਾ ਲੈਣਾ। ਉਹ ਆਉਂਦੇ ਇੱਥੇ ਆਉਣਗੇ। ਕਾਰਨ ਕੀ ਲੱਗਦਾ ਹੈ? ਕੋਲ ਲੋਕ ਹੋ ਸਕਦੇ ਨੇ ਸ਼ੱਕ ਹੀ ਇਹ ਬੰਦੇ ਵਿੱਚ। ਨਹੀਂ ਸ਼ੱਕ ਉਹਨ ਕਿਸੇ ਤੇ ਨਹੀਂ ਕਰ ਸਕਦੇ ਜੀ ਆਏ ਆਪਣੀ ਕਿਸ ਨਾ ਹੈ ਨਹੀਂ ਸੀ ਲਾਗ ਡਾਟ। ਜਾਂ ਆਪਾਂ ਜੇ ਕਿਸੇ ਨਾ ਲਾਗ ਡਾਟ ਹੁੰਦੀ ਆਪਾਂ ਉਹਨੂੰ ਜਾਣਦੇ ਹੁੰਨੇ ਆ। ਉਹ ਜਿਹੇ ਬੰਦੇ ਹੈ ਨਹੀਂ ਸੀ ਉਹ ਸਰੀਰ ਪੱਖੋਂ ਜਾਣਦੇ ਆਂ ਜੀ ਆਪਾਂ ਬੰਦੇ ਨੂੰ ਉਹ ਹੈ ਨਹੀਂ ਸੀ ਉਹ। ਮੈਰਿਜ ਰਜਾਵਤੀ ਨਾਲ ਨਹੀਂ। ਅੱਜ ਫੋਨ ਲਾਇਆ ਸੀ। ਕੋਈ ਡਾਊਟ ਨਹੀਂ। ਅੱਜ ਫੋਨ ਲਾਇਆ। ਉਹਨਾਂ ਤੇ ਕੋਈ ਡਾਊਟ ਨਹੀਂ ਜੀ। ਕੋਈ ਆਉਂਦੇ ਆ। ਕਾਚਾ ਸਟ ਕਿੰਨੀ ਕਾ ਤੁਹਾਡੇ ਵਾਈਫ ਦੇ ਕਿੱਥੇ ਰੋਏ ਉਹ ਚਲੀ ਜਾਂਦਾ ਜਿਹੜੇ ਕੰਮ ਹਸਪਤਾਲ ਦੀ ਪਟ ਦੇ ਲਿਖੀ ਇਹ ਅੱਜ ਸਵੇਰ 9 ਵਜੇ ਦੇ ਕਰੀਬ ਦੀ ਘਟਨਾ ਹੈਗੀ ਹੈ ਇਹ ਥਾਣਾ ਦਿਆਲਪੁਰਾ ਦਾ ਏਰੀਆ ਪੈਂਦਾ ਜਿਹਦੇ ਵਿੱਚ ਭਕਤਾ ਭਾਈਕਾ ਦੇ ਏਰੀਆ ਦੇ ਵਿੱਚ ਜਿਹੜੀ ਲੜਕੀ ਹੈਗੀ ਹਰਪ੍ਰੀਤ ਕੌਰ ਇਹ ਆਪਣੇ ਘਰ ਵਾਲੇ ਦੇ ਨਾਲ ਅਰਸ਼ਪ੍ਰੀਤ ਸਿੰਘ ਉਹਦਾ ਘਰ ਵਾਲੇ ਦਾ ਨਾਮ ਉਹਦੇ ਨਾਲ ਸੈਰ ਤੇ ਆਈ ਸੀ ਦਾਣਾ ਮੰਡੀ ਦੇ ਵਿੱਚ ਤਾਂ ਜਦੋਂ ਇਹ ਸੈਰ ਕਰ ਰਹੇ ਸੀਗੇ ਤਾਂ ਪਿੱਛੋਂ ਮੋਟਰਸਾਈਕਲ ਸਵਾਰ ਦੋ ਵਿਅਕਤੀ ਆਏ ਤੇ ਉਹਨਾਂ ਨੇ ਜਿਹੜਾ ਹੈਗਾ ਇੱਕ ਫਾਇਰ ਕੀਤਾ ਲੜਕੀ ਦੇ ਉੱਪਰ ਜੋ ਲੜਕੀ ਦੇ ਪੱਟੇ ਦੇ ਵਿੱਚ ਲੱਗਿਆ ਗੋਲੀ ਲੱਗੀ ਹੈ ਤੇ ਪੱਟੇ ਦੇ ਵਿੱਚੋਂ ਆਰਪਾਰ ਹੋ ਗਈ ਸੀ ਉਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਜਿਹੜੀ ਐਸ ਐਚਓ ਨਾਲ ਸੀਆਈ ਨਾਲ ਡੀਐਸਪੀ ਡੀ ਸਾਹਿਬ ਮੌਕੇ ਤੇ ਉੱਪਰ ਜਿਹੜੇ ਹੈਗੇ ਨੇ ਚਲੇ ਗਏ ਨੇ ਸਾਡੇ ਵੱਲੋਂ ਜਿਹੜੇ ਇਹਨਾਂ ਦੇ ਬਿਆਨ ਦਰਜ ਕਰਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ ਤੇ ਜਿਹੜੀ ਬੰਦੀ ਕਾਰਵਾਈ ਕੀਤੀ ਜਾਊਗੀ ਸੋ ਅਸੀਂ ਵੱਖ-ਵੱਖ ਟੀਮਾਂ ਲਗਾ ਦਿੱਤੀਆਂ ਨੇ ਜਿਹੜੇ ਦੋ ਮੋਰਸਲ ਵਿਅਕਤੀ ਸਵਾਰ ਵਿਅਕਤੀ ਇਹਨਾਂ ਉਹਨਾਂ ਦੀ ਪਛਾਣ ਵਾਸਤੇ ਨੋਟੀਫਿਕੇਸ਼ਨ ਵਾਸਤੇ ਕੀ ਵਜ੍ਹਾ ਨਾਲ ਜਿਸ ਕਿਸੀ ਕੋਣ ਬੰਦੇ ਸੀਗੇ ਕਿਸ ਪਰਪਸ ਲਈ ਆਏ ਸੀਗੇ ਉਸੀਂ ਸਾਰਾ ਜਿਹੜਾ ਹੈਗਾ ਉਸ ਦੀ ਤਫ਼तीश ਕਰ ਰਹੇ ਹਾਂ ਤੇ ਜਲਦੀ ਹੀ ਜਿਹੜਾ ਹੈਗਾ ਇਸ ਚੀਜ਼ ਨੂੰ ਅਸੀਂ ਕਲੀਅਰ ਕਰ ਲਵਾਂਗੇ ਵੀ ਇਹ ਸਵਾਰਦਾਤੇ ਪਿੱਛੇ ਦਾ ਕਾਰਨ ਕੀ ਸੀਗਾ ਕੌਣ ਸੀਗੇ ਤੇ ਕਿਸ ਮਕਸਦ ਨਾਲ ਜਿਹੜਾ ਹੈਗਾ ਉਹਨਾਂ ਨੇ ਇਸ ਲੜਕੀ ਉੱਪਰ ਫਾਇਰ ਕੀਤਾ ਸੀ ਲੜਕੀ ਦੀ ਉਮਰ ਕਿੰਨੀ ਹੈ ਹਾਲਾਤ ਕਿਸ ਤਰ੍ਹਾਂ ਦੇ ਇਹ ਲੜਕੀ ਜਿਹੜੀ ਹੈਗੀ ਹਰਪ੍ਰੀਤ ਕੌਰ ਇਹਦਾ ਵੀ तकरीबन 20 ਸਾਲ ਦੀ ਤਕਰੀਬ ਉਮਰ ਹੈਗੀ ਹੈ ਤੇ ਲਗਭਗ 1.5 ਮਹੀਨੇ ਤੋਂ ਜਿਹੜਾ ਹੈਗਾ ਭੱਜਾ ਭਾਈ ਕ ਜਿਹੜਾ ਲੜਕਾ ਅਰਸ਼ਪ੍ਰੀਤ ਜਿਹੜਾ ਹੈਗਾ ਇਹਦੇ ਨਾਲ ਨੰਬਰ ਚ ਫੋਈਏ ਜੀ ਪਹਿਲਾਂ ਬੇਸਿਕਲੀ ਲੜਕੀ ਜਿਹੜੀ ਰਹਿਣ ਵਾਲੀ ਜੀ ਰਕੌਰ ਦੀ ਤੇ ਕੋਈ ਫਰਾ ਹੋ ਵੀ ਹੈਗੇ ਕੋਈ ਲਵ ਮੈਰਿਜ ਨਹੀਂ ਲੈ ਕੇ ਨਹੀਂ ਇਦਾਂ ਦੀ ਕੋਈ ਅਜੇ ਫਿਲਹਾਲ ਕੋਈ ਗੱਲ ਨਹੀਂ ਹੈਗੀ ਲੰਮੇ ਰੋਜ਼ ਪਹਿਲਾਂ 1 ਮਹੀਨਾ ਪਹਿਲਾਂ ਹੋਈ ਸੀ ਕਿਸ ਨੇ ਕੀਤਾ ਕਿਉਂ ਕੀਤਾ ਉਹਦੇ ਬਾਰੇ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਦੋਂ ਇਸ ਬਾਰੇ ਕਲੀਅਰ ਹੋ ਜਾਊਗਾ ਉਹਦੇ ਵੀ ਅਸੀਂ ਇਸ ਬਾਰੇ ਕਮੈਂਟ ਕਰਾਂਗੇ ਲੜਕੀ ਦੇ ਘਰ ਨਾਲ ਗੱਲਬਾਤ ਸੀ ਕਿ ਉਹ ਬੇਦਰ ਤੇ ਕਿਤੇ ਸਿਰਫ ਮੈਰਿਜ ਤੋਂ ਬਾਅਦ ਨਹੀਂ ਇਹਦੇ ਬਾਰੇ ਜਿਹੜਾ ਹੈਗਾ ਅਜੇ ਕੋਈ ਜਾਣਕਾਰੀ ਨਹੀਂ ਹੈਗੀ ਸਾਡੇ ਕੋਲ ਕਿਉਂਕਿ ਜਸਟ ਅਜੇ ਲੜਕੀ ਅੱਜ ਹੋਈ ਹੈ ਅਸੀਂ ਇਹਨਾਂ ਦੇ ਬਿਆਨ ਕਲਮ ਬੰਦ ਕਰਕੇ ਮੁਕਦਮਾ ਦਰਜ ਕਰਕੇ ਫਰਦਰ ਜਿਹੜੀ ਕਨਵੈਸਟੀਗੇਸ਼ਨ ਜਿਹੜੀ ਕਾਰਵਾਈ ਕਰਾਂਗੇ ਪਰ ਫਿਲਹਾਲ ਜਿਹੜਾ ਹੈਗਾ ਲੜਕੀ ਵੱਲੋਂ ਜਾਂ ਉਹਦੇ ਘਰ ਵਾਲੇ ਵੱਲੋਂ ਮਨ ਲੜਕੀ ਨਾਲ ਜਿੱਦਾਂ ਗੱਲਬਾਤ ਕੀਤੀ ਸੀਗੀ ਉਹਨਾਂ ਵੱਲੋਂ ਇਹਦੇ ਵੀ ਕਿਸੇ ਦੇ ਖਿਲਾਫ ਜਿਹੜਾ ਹੈਗਾ ਕੋਈ ਵੀ ਜਿਹੜਾ ਸ਼ੱਕ ਜਿਹਾ ਜ਼ਾਹਰ ਨਹੀਂ ਕੀਤਾ ਸਰ ਬੋਲਚਾਲ ਸੀਗੀ ਆਪਣੇ ਮਾਪਿਆਂ ਨਾਲ ਲੜਕੀ ਦੀ ਅਸੂਲੀ ਨਹੀਂ ਇਹਨਾਂ ਵੱਲੋਂ ਜਿਹੜੀ ਲੜਕੀ ਵੱਲੋਂ ਕਿਸੇ ਦੇ ਖਿਲਾਫ ਜਿਹੜਾ ਹੈਗਾ ਸ਼ੱਕ ਜ਼ਾਹਰ ਨਹੀਂ ਕੀਤਾ ਕਿਉਂਕਿ ਜਿਹੜੇ ਦੋ ਮੋਰਸ ਮਾਪਿਆਂ ਨਾਲ ਬੋਲਚਾਲ ਸੀ ਕਿ ਉਹਦੇ ਬਾਰੇ ਜਿਹੜਾ ਹੈਗਾ ਉਹਦੇ ਪਰਿਵਾਰ ਵਾਲੇ ਦੱਸ ਸਕਦੇ ਨੇ ਉਹਦੇ ਬਾਰੇ ਵੀ ਸਰ ਗੁੱਡ ਨੀਊਜ਼ ਹੈ ਤਾਂ ਮੇਰਾ ਨਾਮ ਕੀ ਡਾਕਟਰ ਹਰਸ਼ਿਤ ਗੋਹਲੇ ਸਾਡੇ ਕੋਲ ਇੱਕ ਲੜਕੀ ਜੀ ਜਿਸ ਦਾ ਨਾਮ ਹੈ ਹਰਪ੍ਰੀਤ ਕੌਰ ਵਾਈਫ ਆ ਫਰਸ਼ਦੀਪ ਸਿੰਘ ਭਗਤਾ ਸਿਵਲ ਹਸਪੀਟਲ ਤੋਂ ਰੈਫਰ ਹੋ ਕੇ ਆਈ ਹੈ ਜੀ ਉਹਨਾਂ ਦੇ ਦੱਸਣ ਮੁਤਾਬਕ ਉਹ ਕਿਸੇ ਕੰਮਕਾਜ ਜਾਂ ਰਨਿੰਗ ਕਰ ਰਹੇ ਸੀਗੇ ਤੇ ਮੋਟਰਸਾਈਕਲ ਤੇ ਦੋ ਬੰਦੇ ਆਏ ਤੇ ਉਹਨਾਂ ਉੱਪਰ ਫਾਇਰਿੰਗ ਹੋਈ ਉਹ ਅਸੀਂ ਉਹਨਾਂ ਦੀ ਮੈਡੀਕਲ ਲੀਗਲ ਕਾਰਵਾਈ ਕਰਕੇ ਜੀ ਪੁਲਿਸ ਨੂੰ ਰੁਕਾ ਭੇਜ ਦਿੱਤਾ ਹੈ ਤੇ ਮਰੀਜ਼ ਨੂੰ ਅਸੀਂ ਅਗਲੇ ਟੈਸਟਾਂ ਲਈ ਭੇਜ ਰਹੇ ਹਾਂ ਪਤਾ ਲੱਗਿਆ ਵੀ ਗੁੜੀ ਜਾਂ ਕੋਈ ਨਿਸ਼ਾਨ ਕਿੱਥੇ ਹੈਗੇ ਉਹਨਾਂ ਦੇ ਜੀ ਖੱਬੇ ਪੱਟ ਉੱਪਰ ਨਿਸ਼ਾਨ ਹੈਗੇ ਆ ਜੀ ਇਹ ਕੀ ਨਿਸ਼ਾਨੋ ਕਿਸ ਚੀਜ਼ ਦੇ ਹੈ ਇਹ ਅਜੇ ਰਿਪੋਰਟਾਂ ਤੋਂ ਬਾਅਦ ਹੀ ਪਤਾ ਲੱਗੇਗਾ ਫਲਾਇਨ ਦੇ ਲਿਖਿਆ ਜਖਮੀ ਕਹੇ ਜਮ ਨਹੀਂ ਜਖਮੀ ਕੋਈ ਕੋਈ ਪੇਸ਼ੈਂਟ ਆਇਆ ਸੀ ਸਾਡੇ ਕੋਲੇ ਹਰਪ੍ਰੀਤ ਕੌਰ